ਯਾਦ ਹੋਣਾ ਆ, ਕੁਝ ਦਿਨ ਪਹਿਲਾਂ ਦੀ ਇਹ ਗੱਲ ਆ, Pennsylvania ਦੇ ਪੁਲਿਸ ਆਫੀਸਰਸ ਦਾ ਕਤਲ ਕਰ ਦਿੱਤਾ ਗਿਆ ਸੀ। ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ। ਪੰਜ ਪੁਲਿਸ ਵਾਲਿਆਂ ਦੇ ਉੱਤੇ ਗੋਲੀਆਂ ਚੱਲੀਆਂ ਸੀ, ਤਿੰਨ ਦੀ ਮੌਤ ਹੋ ਗਈ ਸੀ, ਦੋ ਜ਼ੇਰੇ ਇਲਾਜ ਦੱਸੇ ਜਾ ਰਹੇ ਆ। ਜਿਹੜੇ ਪ੍ਰੋਸੀਕਿਊਟਰ ਨੇ ਉਹ ਹੁਣ ਦੱਸ ਰਹੇ ਆ ਵੀ ਇੱਕ ਸਟਾਕਿੰਗ ਸਸਪੈਕਟ ਸੀਗਾ, ਉਸ ਦੇ ਦੁਆਰਾ ਐਂਬੂਸ਼, ਘਾਤ ਲਾ ਕੇ ਜਿਹੜੇ Pennsylvania ਦੇ ਪੁਲਿਸ ਅਫਸਰਾਂ ਦੇ ਉੱਤੇ ਇਹ ਗੋਲੀਕਾਂਡ ਨੂੰ ਅੰਜਾਮ ਦਿੱਤਾ ਗਿਆ ਆ। ਇਸ ਸ਼ੂਟ ਆਊਟ ਦੇ ਵਿੱਚ ਤਿੰਨ ਪੁਲਿਸ ਵਾਲਿਆਂ ਦੀ ਮੌਤ ਜਿਹੜੀ ਉਹ ਹੋਈ ਆ। ਦੋ ਜਿਹੜੇ ਸੀਰੀਅਸਲੀ ਇੰਜਰਡ ਆ ਤੇ ਬਾਅਦ ਦੇ ਵਿੱਚ ਸਸਪੈਕਟ ਨੂੰ ਮਾਰ ਦਿੱਤਾ ਗਿਆ ਸੀਗਾ। ਇਸ ਗਨ ਫਾਇਰ ਦੇ ਵਿੱਚ 15 ਘੰਟੇ, ਹਰਜੋਤ ਸਿੰਘ ਜੀ, ਗੋਲੀਬਾਰੀ ਜਿਹੜੀ ਉਹ ਕਹਿੰਦੇ ਚੱਲਦੀ ਰਹੀ ਆ। ਟ੍ਰੇਲ ਕੈਮਰੇ ਦੇ ਉੱਤੇ ਇਹ ਕਹਿੰਦੇ ਵੀ ਕਾਫੀ ਕੁਝ ਕੈਪਚਰ ਹੋਇਆ, ਜਿੱਥੇ ਸਸਪੈਕਟ ਦੀ ਇਮੇਜ ਆਈ ਆ ਤੇ ਉਹਦੇ ਕੋਲ AR style rifle ਦੇ ਨਾਲ ਜਿਹੜਾ ਉਹ ਲੈਸ ਸੀਗਾ ਤੇ ਸਕੋਪ ਲੱਗਾ ਹੋਇਆ ਸੀ ਤੇ ਇਸ ਤਰੀਕੇ ਦੇ ਨਾਲ ਉਹਨੇ ਇਸ ਗੋਲੀਕਾਂਡ ਨੂੰ ਅੰਜਾਮ ਦਿੱਤਾ। ਆਪਣੀ ਜਿਹੜੀ ਐਕਸ ਗਰਲਫ੍ਰੈਂਡ ਦੇ ਘਰ ਦੇ ਜਿਹੜੇ ਫਾਰਮਲੈਂਡ ਆ ਸਦਰਨ Pennsylvania ਦੇ ਵਿੱਚ, ਉੱਥੇ ਇਹ ਉਸ ਦਾ ਲੱਗਦਾ ਪਿੱਛਾ ਕਰਦਾ ਹੋਇਆ ਪਹੁੰਚਿਆ ਹੋਇਆ ਸੀ। ਉਸ ਕੁੜੀ ਤੇ ਉਸ ਦੀ ਮਾਂ ਨੇ ਪੁਲਿਸ ਨੂੰ ਕਾਲ ਕੀਤੀ ਸੀ ਵੀ ਅਸੀਂ ਆਪਣੇ ਘਰੋਂ ਭੱਜ ਗਏ ਆ ਇਸ ਦੇ ਡਰ ਖਣੋਂ। ਪੁਲਿਸ ਨੂੰ ਡਿਸਪੈਚ ਕੀਤਾ ਗਿਆ, ਪਰ ਇਹ ਲੱਭੇ ਨਹੀਂ, ਨਾ ਹੀ ਉਹ ਬੰਦਾ ਜਿਹੜਾ ਉਹ ਲੱਭਿਆ। ਪਰ ਜਦੋਂ ਫਿਰ ਪੁਲਿਸ ਨੂੰ ਉਹ ਲੱਭਾ ਨਹੀਂ ਤਾਂ ਉਹ ਵਾਪਸ ਜਦੋਂ ਉਸ ਘਰ ਨੂੰ ਜਦੋਂ ਉਹ ਆ ਰਹੇ ਸੀਗੇ ਤਾਂ ਫਿਰ ਜਿਹੜਾ ਉਸ ਨੇ ਇਸ ਤਰੀਕੇ ਦੇ ਨਾਲ ਗੋਲੀਕਾਂਡ ਨੂੰ ਅੰਜਾਮ ਦਿੱਤਾ। ਡਰੋਨ ਦੀ ਵਰਤੋਂ ਕੀਤੀ ਗਈ। 6 ਜਿਹੜੇ ਪੁਲਿਸ ਅਧਿਕਾਰੀ ਆ ਪ੍ਰਾਪਰਟੀ ਦੇ ਉੱਤੇ ਉੱਥੇ ਪਹੁੰਚੇ ਸੀਗੇ, ਫਾਰਮ ਬਿਲਡਿੰਗਸ ਦੇ ਵੱਲ ਨੂੰ ਵੀ ਜਿਹੜਾ ਪਹੁੰਚੇ ਸੀਗੇ, ਡੋਰ ਅਨਲੌਕਡ ਸੀਗਾ ਤੇ ਕਹਿੰਦੇ ਵੀ ਉਹ ਲੌਕ ਕਰਨਾ ਤੋਂ ਬਗੈਰ ਜਿਹੜਾ ਉਹ ਉੱਧਰ ਨੂੰ ਭੱਜ ਗਏ ਸੀਗੇ। ਚਾਰ plain cloth detective Northern York County Regional Police Department ਦੇ, ਜਿਨ੍ਹਾਂ ਨੇ ਬੁਲਟ ਪ੍ਰੂਫ ਵੈਸਟ ਪਾਈਆਂ ਹੋਈਆਂ ਸੀ, ਉਹ ਘਰ ਦੇ ਵਿੱਚ ਜਿਹੜਾ ਉਹ ਅੰਦਰ ਵੜੇ ਤੇ ਘਰ ਦੇ ਅੰਦਰ ਵੜਿਆਂ ਦੇਖਿਆ ਵੀ 24 ਸਾਲਾਂ ਦਾ ਮੈਥਿਊ ਜੇਮਸ ਰੁੱਥ, ਉਹ AR style rifle suppressor ਦੇ ਨਾਲ ਉਹ ਮੌਜੂਦ ਸੀਗਾ ਤੇ ਉਹਨੇ ਇਹ ਸੋਚਿਆ ਸੀਗਾ ਵੀ ਐਂਬੁਸ਼ ਕਰਨੀ ਆ ਆਪਣੀ ਜਿਹੜੀ ਐਕਸ ਗਰਲਫ੍ਰੈਂਡ ਨੂੰ, ਵੀ ਉਹਨੂੰ ਮਾਰਨਾ ਆ, ਪਰ ਉਹਨੇ ਕਹਿੰਦੇ ਵੀ ਅੰਨ੍ਹੇਵਾਹ ਜਿਹੜੀਆਂ ਉਹ ਗੋਲੀਆਂ ਚਲਾਈਆਂ। ਤਿੰਨ ਪੁਲਿਸ ਵਾਲੇ ਕਹਿੰਦੇ ਉੱਥੇ ਥਾਈਂ ਡੋਰ ਦੇ ਵਿੱਚ ਹੀ ਇਸ ਬੰਦੇ ਨੇ ਮਾਰ ਦਿੱਤੇ ਸੀਗੇ। ਸੋ ਮੈਥਿਊ ਜੇਮਸ ਰੁੱਥ 24 ਸਾਲਾਂ ਦਾ ਸੀਗਾ, ਜਿਸ ਨੇ ਇਸ ਗੋਲੀਕਾਂਡ ਨੂੰ ਅੰਜਾਮ ਦਿੱਤਾ ਸੀਗਾ। ਸੋ ਉੱਥੋਂ ਦੇ ਜਿਹੜੇ ਪੁਲਿਸ ਦੇ ਚੀਫ ਡੇਵ ਲੈਸ਼ ਨੇ ਕਿਹਾ ਵੀ ਇਹ ਜਿਹੜੇ ਤਿੰਨ ਜਾਣਿਆਂ ਦੀ ਮੌਤ ਹੋਈ ਆ, ਇਹ ਰਿਪਰੈਜ਼ੈਂਟ ਕਰਦੇ ਸੀਗੇ ਵੀ ਇਹ ਉਹ ਨੁਮਾਇੰਦੇ ਸੀਗੇ ਵੀ ਜਿਹੜੀ ਸਾਡੀ ਪੁਲਿਸਿੰਗ ਆ ਉਹਦੇ ਬੈਸਟ ਸੀਗੇ, ਟੌਪ ਤੇ ਜਿਹੜੇ ਕਹਿੰਦੇ ਵੀ ਇਹ ਅਫਸਰ ਸੀਗੇ। ਬੜੇ ਪ੍ਰੋਫੈਸ਼ਨਲਿਜ਼ਮ ਦੇ ਨਾਲ, ਡੈਡੀਕੇਸ਼ਨ ਤੇ ਬੜੀ ਹਿੰਮਤ ਦੇ ਨਾਲ, ਕਰੇਜ ਦੇ ਨਾਲ ਇਹਨਾਂ ਨੇ ਇਹ ਕੰਮ ਕੀਤਾ ਤੇ ਇਹ ਲੀਡਰ ਸੀਗੇ ਵਿਦਇਨ ਆਵਰ ਏਜੰਸੀ, ਜਿਨ੍ਹਾਂ ਨੇ ਕਮਿਊਨਿਟੀ ਨੂੰ ਬਚਾਉਣ ਦਾ ਪ੍ਰਣ ਜਿਹੜਾ ਉਹ ਲਿਆ ਹੋਇਆ ਸੀਗਾ। ਸੋ ਹੁਣ ਹਰਜੋਤ ਸਿੰਘ ਜੀ, ਤਿੰਨ ਜਾਣਿਆਂ ਦਾ ਜਿਹੜਾ ਉਹ ਨਾਮ ਦੱਸਿਆ ਜਾ ਰਿਹਾ ਆ।
ਤਾਂ ਉਹ ਕਹਿੰਦੇ ਵੀ ਕੰਬਾਈਨਡ ਸਰਵਿਸ ਸਾਰਿਆਂ ਦੀ ਮਿਲਾ ਕੇ 6 ਦਹਾਕੇ ਦੀ ਜਿਹੜੀ ਉਹ ਬਣਦੀ, 60 ਸਾਲ ਇਹਨਾਂ ਤਿੰਨਾਂ ਜਾਣਿਆਂ ਨੇ ਇੱਕ ਹਿਸਾਬ ਦੇ ਨਾਲ ਕੰਮ ਕੀਤਾ। ਬੇਕਰ 53 ਸਾਲਾਂ ਦਾ, 21 ਸਾਲ ਪੁਲਿਸ ਦੇ ਵਿੱਚ ਰਹੇ ਆ, ਪਹਿਲਾਂ ਫਿਲਾਡੈਲਫੀਆ 'ਚ। ਫਿਰ ਇੱਕ ਬੈਕਰ 39 ਸਾਲ, ਉਹ 16 ਸਾਲ ਤੋਂ ਪੁਲਿਸ ਦੇ ਨਾਲ ਆ ਤੇ ਐਮਨ ਹਾਈਜ਼ਰ 43 ਸਾਲ, ਜਿਨ੍ਹਾਂ ਨੂੰ 20 ਸਾਲ ਹੋ ਗਏ ਸੀਗੇ ਪੁਲਿਸ ਦੇ ਵਿੱਚ ਕੰਮ ਜਿਹੜਾ ਉਹ ਕਰਦੇ ਆ। ਸੋ ਕਹਿੰਦੇ ਵੀ ਜਿਹੜਾ ਡਿਟੈਕਟਿਵ ਤੇ ਸ਼ੈਰਿਫ ਆਫੀਸਰ ਆ, ਉਹ ਅਜੇ ਵੀ ਹਸਪਤਾਲ ਨੇ ਤੇ ਕੰਡੀਸ਼ਨ ਕ੍ਰਿਟੀਕਲ ਆ, ਪਰ ਹੁਣ ਸਟੇਬਲ ਪਹਿਲੋਂ ਨਾਲੋਂ ਦੱਸੀ ਜਿਹੜੀ ਉਹ ਜਾ ਰਹੀ ਹੈਗੀ ਆ।